ਆ ਫੋਟੋ ਚ ਆ ਜਾ, ਇੱਥੇ ਵੀ ਆ ਜਾ।
ਮੈਂ ਕਾਮਰੇਡ ਸਤਨਾਮ ਸਿੰਘ ਖੰਡੇਵਾਲ, ਜ਼ਿਲ੍ਹਾ ਕੌਂਸਲ ਮੈਂਬਰ, ਐਗਜ਼ੈਕਟਿਵ ਮੈਂਬਰ ਵੀ, ਜ਼ਿਲ੍ਹਾ ਐਗਜ਼ੈਕਟਿਵ ਮੈਂਬਰ। ਅਸੀਂ ਅੱਜ ਮੂਣਕ ਵਿਖੇ ਇੱਕ ਮੀਟਿੰਗ ਕੀਤੀ ਹੈ ਇਸ ਏਰੀਏ ਦੀ, ਜਾਣੀ ਕਿ ਇਸ ਬਲਾਕ ਦੀ। ਇਹਦੇ ਵਿੱਚ ਅਸੀਂ ਇੱਕ ਪਾਰਟੀ ਦੀ ਵੱਡੀ ਕਾਨਫਰੰਸ ਕਰਨ ਜਾ ਰਹੇ ਹਾਂ, ਜਿਹੜੀ ਕਿ ਚੌਥੀ ਵਾਰ ਪੰਜਾਬ ਦੇ ਵਿੱਚ ਹੋ ਰਹੀ ਹੈ। ਉਹ ਚੌਥੀ ਵਾਰ ਐਤਕੀ, ਪਹਿਲਾਂ ਤੀਜੀ ਵਾਰ ਵੀ ਪ- ਚੰਡੀਗੜ੍ਹ ਹੋਈ ਤੇ ਚੌਥੀ ਵਾਰ ਵੀ ਚੰਡੀਗੜ੍ਹ ਹੋਈ। ਪਹਿਲਾਂ ਬਠਿੰਡੇ ਹੋਈ ਤੇ ਇੱਕ ਵਾਰ ਸੰਗਰੂਰ ਹੋਈ, ਅੰਮ੍ਰਿਤਸਰ ਹੋਈ। ਇਸ ਕਰਕੇ ਜਿਹੜੀ ਇਹ ਚੌਥੀ ਕਾਨਫਰੰਸ ਹੈ, ਇਹ ਆਲ ਇੰਡੀਆ ਦੀ ਕਾਨਫਰੰਸ ਹੈ, ਜਿੱਥੇ ਆਲ ਇੰਡੀਆ ਦੀ ਟੀਮ ਚੁਣੀ ਜਾਣੀ ਹੈ ਕਮਿਊਨਿਸਟਾਂ ਦੀ ਤੇ ਖੱਬੀਆਂ ਪਾਰਟੀਆਂ ਨਾਲ ਬੜਾ ਇਕੱਠ ਹੋਣਾ ਹੈ ਉੱਥੇ। ਉਹਦੇ ਵਿੱਚ ਸਾਡਾ ਜਿਹੜਾ ਖਰਚਾ ਹੈ, ਉਹ ਪੰਜ ਛੇ ਦਿਨਾਂ ਦੀ ਕਾਨਫਰੰਸ ਹੈ ਤੇ ਉਹਦੇ ਵਿੱਚ ਸਾਡਾ ਡੇਢ ਕਰੋੜ ਰੁਪਏ ਦੇ ਲਗਭਗ ਖਰਚਾ ਹੋਊਗਾ, ਕਿਉਂਕਿ ਬਹੁਤ ਜ਼ਿਆਦਾ ਡੈਲੀਗੇਟ ਨੇ ਜਿਹੜੇ ਸਾਰੇ ਹਿੰਦੁਸਤਾਨ ਦੇ ਵਿੱਚੋਂ ਆਉਣਗੇ। ਉਹਨਾਂ ਦਾ ਰਹਿਣ ਸਹਿਣ, ਉਹਨਾਂ ਦਾ ਸਾਰਾ ਅਹ, ਜਿੰਨਾ ਵੀ ਉਹਨਾਂ ਦਾ ਖਰਚਾ ਆਊਗਾ, ਸਾਰਾ ਅਸੀਂ ਦੇਵਾਂਗੇ। ਖਾਣ ਪੀਣ ਦਾ, ਰਹਿਣ ਸਹਿਣ ਦਾ, ਰਾਤ ਨੂੰ ਅਮ, ਕਮਰਿਆਂ ਦਾ ਇੰਤਜ਼ਾਮ ਹੋਰ ਸਾਰਾ ਅਸੀਂ ਕਰਾਂਗੇ। ਉਹ ਜ਼ਿਆਦਾਤਰ ਅਸੀਂ ਪਹਿਲਾਂ ਲੁਧਿਆਣੇ ਸੋਚਿਆ ਸੀ, ਪਰ ਲੁਧਿਆਣੇ ਉਹਨਾਂ ਦਾ ਰਹਿਣ ਦਾ ਓਡਾ ਵੱਡਾ ਇੰਤਜ਼ਾਮ ਨਾ ਹੋ ਸਕਣ ਕਾਰਨ ਅਸੀਂ ਚੰਡੀਗੜ੍ਹ ਵਾਸਤੇ ਫਿਰ ਸਟੇਟ ਨੇ ਕਿਹਾ, ਕੇਂਦਰ ਨੇ ਕਿਹਾ, ਦਿੱਲੀ ਵਾਲਿਆਂ ਨੇ ਵੀ ਤੁਸੀਂ ਚੰਡੀਗੜ੍ਹ ਬਣਾਓ। ਚੰਡੀਗੜ੍ਹ ਸਾਡੇ ਕੋਲ ਬਹੁਤ ਵੱਡੇ ਵੱਡੀਆਂ ਥਾਵਾਂ ਨੇ, ਜਿੱਥੇ ਸਾਰੇ ਜਿਹੜੇ ਨੇ ਨਾ ਉਹ ਅਹ, ਉਹ ਉੱਥੇ ਰਹਿ ਸਕਣਗੇ ਤੇ ਅਸੀਂ ਉਸ ਦੀ ਫੰਡ ਦੀ ਤਿਆਰੀ ਕਰਨੀ ਹੈ। ਅਸੀਂ ਇੱਕੀ, ਬਾਈ, ਤੇਈ, ਚੌਵੀ ਸਤੰਬਰ ਨੂੰ ਪੱਚੀ ਸਤੰਬਰ ਤੱਕ ਜਿਹੜੀ ਕਾਨਫਰੰਸ ਹੋਣੀ ਹੈ, ਉਹਦੇ ਵਾਸਤੇ ਅਸੀਂ ਫੰਡਿਆਂ ਫੰਡਾਂ ਦੀਆਂ ਤਿਆਰੀਆਂ ਕਰ ਰਹੇ ਹਾਂ ਤੇ ਅਸੀਂ ਪੂਰਾ ਜ਼ੋਰ ਨਾਲ ਜਿਹੜੇ ਬਾਹਰੋਂ ਡੈਲੀਗੇਟ ਆਉਣਗੇ, ਉਹਨਾਂ ਦੀ ਆਓ ਭਗਤ ਕਰਾਂਗੇ ਤੇ ਉਹਨਾਂ ਨੂੰ ਪੰਜਾਬ ਤੇ ਹਰਿਆਣਾ ਤੇ ਬਹੁਤ ਮੁੱਖ ਜ਼ਿਲ੍ਹੇ ਨੇ, ਚੰਡੀਗੜ੍ਹ ਭਾਵੇਂ ਯੂਨੀਅਨ ਟੈਰੀਟਰੀ ਹੈ, ਨਾਲ ਲੱਗਦਾ ਹਿਮਾਚਲ ਹੈ, ਉਹਨਾਂ ਸਾਰਿਆਂ ਨੂੰ ਜਿੰਨੇ ਬੰਦੇ ਆਉਣਗੇ ਅਸੀਂ ਉਹਨਾਂ ਨੂੰ ਟੂਰਿਸਟ ਕਰਾਵਾਂਗੇ ਤੇ ਉਹਨਾਂ ਨੂੰ ਸਾਰੇ ਪੰਜਾਬ ਦਾ ਤੇ ਹਰਿਆਣੇ ਦਾ ਸਾਰਾ ਅਸੀਂ ਦਿਖਾਵਾਂਗੇ।
ਤੁਹਾਡੀ ਜਿਹੜੀ ਮੀਟਿੰਗ ਹੈ, ਕਿਹੜੀ ਪਾਰਟੀ ਵੱਲੋਂ ਰੱਖੀ ਗਈ ਹੈ ਔਰ ਕਿੱਥੇ ਰੱਖੀ ਗਈ ਹੈ, ਕਿਉਂ ਰੱਖੀ ਹੈ?
ਅੱਜ ਇੱਥੇ ਮੂਨਕ ਤਹਿਸੀਲ ਦੀ ਭਾਰਤੀ ਕਮਿਊਨਿਸਟ ਪਾਰਟੀ ਦੀ ਮੀਟਿੰਗ ਹੋਈ, ਜਿਸ ਦੇ ਵਿੱਚ ਮੈਂ ਬਤੌਰ ਜ਼ਿਲ੍ਹਾ ਸੈਕਟਰੀ ਇਸ ਮੀਟਿੰਗ 'ਚ ਹਾਜ਼ਰ ਹੋਇਆ। ਅਸੀਂ ਹਿੰਦੁਸਤਾਨ ਦੀ ਪਾਰਟੀ ਦੀ ਜਿਹੜੀ ਕਾਨਫਰੰਸ ਹੈ ਪੱਚੀਵੀਂ, ਉਹ ਚੰਡੀਗੜ੍ਹ ਕਰਨ ਜਾ ਰਹੇ ਹਾਂ। ਉਹਦੀ ਤਿਆਰੀ ਦੇ ਸਬੰਧ 'ਚ ਮੀਟਿੰਗ ਹੋਈ ਹੈ। ਉਹਦੇ ਖਰਚਿਆਂ ਨੂੰ ਮੇਨਟੇਨ ਕਰਨਾ ਅਤੇ ਉੱਥੇ ਲੋਕਾਂ ਨੂੰ ਲੈ ਕੇ ਜਾਣ, ਵੱਡੀ ਰੈਲੀ ਕਰਨ ਦੇ ਸਬੰਧ 'ਚ ਉਹਦਾ ਅਸੀਂ ਡਾਟਾ ਸੋਚਿਆ ਜਿਹੜਾ ਕਿ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਤਿਆਰ ਕਰਕੇ ਫੰਡ ਕਰਾਵਾਂਗੇ, ਨਾਲੇ ਬੰਦੇ ਲਿਜਾਣ ਦੀ ਤਿਆਰੀ
ਇਸ ਰੈਲੀ ਦੇ ਵਿੱਚ ਕਿੱਥੋਂ ਕਿੱਥੋਂ ਦੇ ਲੋਕ ਜਿਹੜੇ ਪਹੁੰਚੇ?
ਕਰਾਂਗੇ। ਇਸ ਰੈਲੀ 'ਚ ਭਾਰਤ ਦੇ ਸਤਾਈ ਸੂਬਿਆਂ 'ਚ, ਉਹ ਕੇਰਲਾ, ਤਾਮਿਲਨਾਡੂ, ਪੱਛਮੀ ਬੰਗਾਲ ਤੋਂ ਲੈ ਕੇ ਸਮੁੰਦਰਾਂ ਦੇ ਨਾਲ ਤੋਂ ਦੇ ਸਾਰੇ ਦੀਪੂਆਂ ਤੋਂ, ਟੀਪੂ ਟਾਪੂਆਂ ਤੋਂ ਲੈ ਕੇ ਪੂਰੇ ਹਿੰਦੁਸਤਾਨ ਦੇ ਨੌਂ ਸੌ ਦੇ ਕਰੀਬ ਚੁਣੇ ਹੋਏ ਨੁਮਾਇੰਦੇ ਭਾਗ।
ਲ- ਕੀ ਸਮਝਦੇ ਹੋ ਤੁਸੀਂ, ਇਸ ਤੇ ਕਿੰਨਾ ਕੁ ਅਨੁਮਾਨ ਹੈ ਜਿਹੜਾ ਉਹ ਮੀਟਿੰਗ ਦੇ ਵਿੱਚ ਖਰਚਾ ਹੋ ਜਾਣਾ?
ਇਸ ਇਸ ਕਾਨਫਰੰਸ ਤੇ ਡੇਢ ਕਰੋੜ ਦੇ ਕਰੀਬ ਖਰਚਾ ਆਉਣ ਦਾ ਅਨੁਮਾਨ ਹੈ।
ਲੱਗਦਾ ਨਹੀਂ ਤੁਹਾਨੂੰ ਇੱਕ ਕਮਿਊਨਿਸਟ ਪਾਰਟੀ ਕੀ ਗਰੀਬ ਪਾਰਟੀ ਹੈ, ਕਿੱਥੋਂ ਪੈਸਾ ਇਕੱਠਾ ਕਰੇਗੀ ਇਹ?
ਕਮਿਊਨਿਸਟ ਪਾਰਟੀ ਨੇ ਆਪਣੇ ਹਮੇਸ਼ਾ ਹੀ ਆਪਣੇ ਵਰਕਰਾਂ ਤੋਂ ਪੈਸਾ ਇਕੱਠਾ ਕੀਤਾ ਹੈ। ਇਸ ਕਰਕੇ ਇਹ ਫੰਡ ਵੀ ਵਰਕਰਾਂ ਨੂੰ ਹੀ ਲਾਇਆ ਗਿਆ। ਉਹ ਸੂਬਾ ਲੀਡਰ ਹੈ ਜਿਹੜੇ ਵੱਡਾ ਦੇਣ, ਜ਼ਿਆਦਾ ਹਿੱਸਾ ਇਕੱਠਾ ਆਪਦੀ ਜੇਬ ਚੋਂ ਦੇਣਗੇ ਤੇ ਵਰਕਰ ਹੈ ਜਿਹੜੇ ਆਪਦੇ ਘੱਟ ਆਪਦੇ ਕੋਲੋਂ ਦੇਣਗੇ ਤੇ ਉਹਦੇ ਹਮਦਰਦਾਂ ਤੋਂ ਕਲੈਕਟ ਕੀਤਾ ਜਾਏਗਾ। ਇਹ ਕਿਸੇ ਸਰਮਾਏਦਾਰ ਤੋਂ ਨਹੀਂ ਲਿਆ ਜਾਏਗਾ।
ਕਿਵੇਂ ਪਹੁੰਚ ਕਰੇਗੀ ਪਾਰਟੀ ਵਰਕਰਾਂ ਤੋਂ ਪੈਸਾ ਇਕੱਠਾ ਕਰਨ ਦੀ?
ਉਹਦੇ ਲਈ ਪਿੰਡਾਂ 'ਚ ਜਾਵਾਂਗੇ, ਸ਼ਹਿਰਾਂ 'ਚ ਵੱਡੀਆਂ ਮੀਟਿੰਗਾਂ ਕਰਾਂਗੇ, ਸ਼ਹਿਰਾਂ ਦੇ ਵਿੱਚ ਮਾਸ ਕਲੈਕਸ਼ਨ ਕਰਾਂਗੇ। ਇਹ ਸਾਰੀਆਂ ਹਾਲਤਾਂ ਰਾਹੀਂ ਪੈਸਾ ਜਿਹੜਾ ਉਹ ਕਲੈਕਟ ਹੋ ਕੇ ਪਾਰਟੀ ਦੀ ਕਾਨਫਰੰਸ ਹੋਏਗੀ।
ਸਾਰੀਆਂ ਸਾਰੀਆਂ ਜਥੇਬੰਦੀਆਂ ਸਾਥ
ਅਵਾਮੀ ਜਥੇਬੰਦੀ।
ਅਵਾਮੀ।